ਇਸ ਵਕਤ ਦੀ ਵੱਡੀ ਖਬਰ, ਨਸ਼ਾ ਤਸਕਰ ਅਤੇ Punjab ਪੁਲਿਸ ਆਮੋ ਸਾਹਮਣੇ ਹੋਏ ਨੇ। ਜੀ ਹਾਂ, ਦੱਸਦੀ ਕਿ ਨਸ਼ਾ ਤਸਕਰ ਅਤੇ Punjab ਪੁਲਿਸ ਦੇ ਮੁਲਾਜ਼ਮਾਂ ਦੀ ਇੱਕ ਦੂਜੇ ਨਾਲ ਮੁੱਠਭੇੜ ਹੋਈ ਹੈ। ਨਸ਼ਾ ਤਸਕਰਾਂ ਦੇ ਵੱਲੋਂ ਫਾਇਰਿੰਗ ਕੀਤੀ ਗਈ ਹੈ। Punjab ਪੁਲਿਸ ਅਤੇ ਨਸ਼ਾ ਤਸਕਰਾਂ ਦੇ ਵਿਚਕਾਰ ਫਾਇਰਿੰਗ ਹੋਈ ਹੈ ਤੇ ਨਸ਼ਾ ਤਸਕਰਾਂ ਦੇ ਵੱਲੋਂ ਗੋਲੀਆਂ ਚਲਾ ਦਿੱਤੀਆਂ ਗਈਆਂ ਨੇ। ਜੀ ਹਾਂ, ਪੁਲਿਸ ਪਿੱਛਾ ਕਰ ਰਹੀ ਸੀ ਨਸ਼ੇ ਦੀ ਤਸਕਰੀ ਜਿਹੜੇ ਨੌਜਵਾਨ ਇਹ ਕਰ ਰਹੇ ਸੀ, ਤਾਂ ਉਹਨਾਂ ਦੇ ਕੋਲ ਥਾਰ ਗੱਡੀ ਸੀ। ਥਾਰ ਗੱਡੀ ਦੇ ਵਿੱਚ ਉਹ ਜਿਹੜੇ ਡਰੱਗ ਜਿਹੜਾ ਤਸਕਰੀ ਕਰਨ ਆਏ ਸੀ, ਸਪਲਾਈ ਕਰਨ ਆਏ ਸੀ, ਤਾਂ ਪੁਲਿਸ ਨੂੰ ਪਤਾ ਲੱਗਦਾ ਏ ਤਾਂ ਮੌਕੇ ਤੇ ਹੀ ਪੁਲਿਸ ਪਹੁੰਚਦੀ ਹੈ ਤਾਂ ਨਸ਼ਾ ਤਸਕਰਾਂ ਦੇ ਨਾਲ ਝੜਪ ਹੋ ਜਾਂਦੀ ਹੈ, ਮੁੱਠਭੇੜ ਹੋ ਜਾਂਦੀ ਹੈ। ਨਸ਼ਾ ਤਸਕਰ ਆਪਣੇ ਬਚਾਅ ਦੇ ਲਈ ਗੋਲੀਆਂ ਚਲਾ ਦਿੰਦੇ ਨੇ, ਜਿਸ ਤੋਂ ਬਾਅਦ ਪੁਲਿਸ ਵੀ ਆਪਣੇ ਬਚਾਅ ਦੇ ਲਈ ਗੋਲੀਆਂ ਚਲਾ ਦਿੰਦੇ ਨੇ ਤੇ ਜਿਸ ਤੋਂ ਬਾਅਦ ਨਸ਼ਾ ਤਸਕਰ ਉੱਤੇ ਰਫੂ ਚੱਕਰ ਹੋ ਜਾਂਦੇ ਨੇ, ਗੋਲੀਆਂ ਚਲਾ ਕੇ ਥਾਰ ਗੱਡੀ ਲੈ ਕੇ ਫਰਾਰ ਹੋ ਜਾਂਦੇ ਨੇ ਤੇ ਜਿਹੜੀ ਪੁਲਿਸ ਆ ਉਹ ਹੱਥ ਮਲਦੀ ਰਹਿ ਜਾਂਦੀ ਹੈ। ਮੌਕੇ ਦੀਆਂ ਤਸਵੀਰਾਂ ਆਈਆਂ ਨੇ ਜੋ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਦੱਸ ਦਈਏ, ਤਸਵੀਰਾਂ ਜਿਹੜੀਆਂ ਨੇ ਫਿਰੋਜ਼ਪੁਰ ਤੋਂ ਅੰਮ੍ਰਿਤਸਰੀ ਗੇਟ ਦੇ ਨਜ਼ਦੀਕ ਦੀਆਂ ਨੇ, ਜਿੱਥੇ ਦੋ ਨਸ਼ਾ ਤਸਕਰ ਜਿਹੜੇ ਮੋਟਰਸਾਈਕਲ ਤੇ ਆਏ ਸੀ, ਤਾਂ ਪੁਲਿਸ ਨੂੰ ਪਤਾ ਲੱਗਦਾ ਏ ਤਾਂ ਪੁਲਿਸ ਉਹਨਾਂ ਦਾ ਪਿੱਛਾ ਕਰਦੀ ਹੈ। ਜਿਸ ਤੋਂ ਬਾਅਦ ਇੱਕ ਨਸ਼ਾ ਜਿਹੜਾ ਸਪਲਾਈ ਕਰਨ ਵਾਲਾ ਸੀ, ਜਿਨ੍ਹਾਂ ਨੇ ਆਦਾਨ ਪ੍ਰਦਾਨ ਕਰਨਾ ਸੀਗਾ ਨਸ਼ੇ ਦਾ, ਤਾਂ ਉਹ ਥਾਰ ਗੱਡੀ ਦੇ ਵਿੱਚ ਆਉਂਦਾ। ਤਾਂ ਜਦੋਂ ਇੱਕ ਦੂਜੇ ਤੋਂ ਨਸ਼ਾ ਲੈ ਲੈਂਦੇ ਨੇ ਤਾਂ ਪੁਲਿਸ ਨੂੰ ਛੂਹ ਮਿਲ ਜਾਂਦੀ ਹੈ, ਤਾਂ ਪੁਲਿਸ ਪਿੱਛਾ ਕਰਦੀ ਹੈ, ਤਾਂ ਉਹ ਗੱਡੀ ਭਜਾ ਲੈਂਦੇ ਨੇ, ਮੋਟਰਸਾਈਕਲ ਭਜਾ ਲੈਂਦੇ ਨੇ, ਤਾਂ ਬਚਣ ਦੇ ਲਈ ਪੁਲਿਸ ਦੇ ਮੁਲਾਜ਼ਮਾਂ ਤੇ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ, ਜਿਸ ਤੋਂ ਬਾਅਦ ਉਹ ਗੋਲੀਆਂ ਚਲਾ ਕੇ ਮੌਕੇ ਤੇ ਫਰਾਰ ਹੋ ਜਾਂਦੇ ਨੇ ਤੇ ਪੁਲਿਸ ਹੱਥ ਮਲਦੀ ਰਹਿ ਜਾਂਦੀ ਹੈ। ਦੱਸਦੀ ਪੁਲਿਸ ਦਾ ਜਿਹੜਾ ਇਹ ਤਸਵੀਰਾਂ ਆਈਆਂ ਨੇ, ਦੱਸਦੀ ਕਿ ਫਿਰੋਜ਼ਪੁਰ ਦੇ ਅੰਮ੍ਰਿਤਸਰੀ ਜਿਹੜਾ ਗੇਟ ਆ ਉਸ ਦੇ ਨਜ਼ਦੀਕ ਇਹ ਜਿਹੜੀ ਮੁੱਠਭੇੜ ਹੋਈ ਹੈ, ਜਿੱਥੇ ਨਸ਼ਾ ਤਸਕਰ ਅਤੇ ਪੁਲਿਸ ਆਮੋ ਸਾਹਮਣੇ ਹੋਈ ਹੈ, ਇੱਕ ਦੂਜੇ ਤੇ ਗੋਲੀਬਾਰੀ ਕੀਤੀ ਗਈ ਹੈ ਤੇ ਇਹਨਾਂ ਦੇ ਕੋਲ ਕਾਫੀ ਜਿਹੜਾ ਨਸ਼ਾ ਸੀਗਾ, ਪੁਲਿਸ ਨੇ ਬਰਾਮਦ ਕਰਨਾ ਸੀ, ਸੂਹ ਮਿਲ ਜਾਂਦੀ, ਜਿਸ ਤੋਂ ਬਾਅਦ ਇਹ ਫਰਾਰ ਹੋ ਜਾਂਦੇ ਨੇ ਤੇ ਗੋਲੀਆਂ ਚਲਾ ਦਿੰਦੇ ਨੇ, ਜਿਸ ਦੇ ਵਿੱਚ ਕਾਫੀ ਜਿਹੜਾ ਉੱਥੇ ਹੰਗਾਮਾ ਹੋਇਆ ਤੇ ਪੁਲਿਸ ਜਿਹੜਾ ਆਪਣੀ ਬਚਾਅ ਦੇ ਲਈ ਗੋਲੀ ਚਲਾਉਂਦੀ ਹੈ ਤੇ ਉਹ ਫਰਾਰ ਹੋ ਜਾਂਦੇ ਨੇ ਤੇ ਪੁਲਿਸ ਉਹਨਾਂ ਦੀ ਭਾਲ ਕਰ ਰਹੀ ਹੈ। ਤੇ ਮੌਕੇ ਤੇ ਜਿੰਨੇ ਕੈਮਰੇ ਲੱਗੇ ਹੋਏ ਨੇ ਉਹਨਾਂ ਦੀਆਂ ਤਸਵੀਰਾਂ ਔਰ ਜਿਹੜੀ ਡੀਵੀਡੀ ਆ ਉਹ ਲਈ ਗਈ ਆ, ਖੰਗਾਲੀਆਂ ਜਾ ਰਹੀਆਂ ਨੇ ਤੇ ਇਹਨਾਂ ਦਾ ਪਿੱਛਾ ਕੀਤਾ ਜਾ ਰਿਹਾ, ਪਰ ਪੁਲਿਸ ਦੇ ਹੱਥ ਨੇ ਜਿਹੜੇ ਉਹ ਖਾਲੀ ਰਹਿ ਜਾਂਦੇ ਨੇ। ਤੇ ਇਹ ਤਸਵੀਰਾਂ ਜਿੱਥੇ ਨਸ਼ਾ ਤਸਕਰ ਅਤੇ Punjab ਪੁਲਿਸ ਦੀ ਮੁੱਠਭੇੜ ਹੋਈ ਹੈ, ਇਹ ਤਸਵੀਰਾਂ ਜਿਹੜੀਆਂ ਆਈਆਂ ਨੇ, ਇਹ ਤਸਵੀਰਾਂ ਫਿਰੋਜ਼ਪੁਰ ਦੇ ਅੰਮ੍ਰਿਤਸਰ ਦਾ ਜਿਹੜਾ ਗੇਟ ਆ ਉੱਥੋਂ ਦੀਆਂ ਆਈਆਂ ਨੇ, ਜਿੱਥੇ Punjab ਪੁਲਿਸ ਅਤੇ ਨਸ਼ਾ ਤਸਕਰ ਆਮੋ ਸਾਹਮਣੇ ਹੋਏ ਨੇ, ਇੱਕ ਦੂਜੇ ਤੇ ਫਾਇਰਿੰਗ ਕੀਤੀ ਗਈ ਤੇ ਨਸ਼ਾ ਤਸਕਰ ਮੌਕੇ ਤੇ ਫਰਾਰ ਹੋ ਗਏ ਨੇ। ਇਸ ਵਕਤ ਦੀ ਵੱਡੀ ਖਬਰ, ਨਸ਼ਾ ਤਸਕਰ ਅਤੇ Punjab ਪੁਲਿਸ ਆਮੋ ਸਾਹਮਣੇ ਹੋਏ ਨੇ। ਜੀ ਹਾਂ, ਦੱਸਦੀ ਕਿ ਨਸ਼ਾ ਤਸਕਰ ਅਤੇ Punjab ਪੁਲਿਸ ਦੇ ਮੁਲਾਜ਼ਮਾਂ ਦੀ ਇੱਕ ਦੂਜੇ ਨਾਲ ਮੁੱਠਭੇੜ ਹੋਈ ਹੈ। ਨਸ਼ਾ ਤਸਕਰਾਂ ਦੇ ਵੱਲੋਂ ਫਾਇਰਿੰਗ ਕੀਤੀ ਗਈ ਹੈ। Punjab ਪੁਲਿਸ ਅਤੇ ਨਸ਼ਾ ਤਸਕਰਾਂ ਦੇ ਵਿਚਕਾਰ ਫਾਇਰਿੰਗ ਹੋਈ ਹੈ ਤੇ ਨਸ਼ਾ ਤਸਕਰਾਂ ਦੇ ਵੱਲੋਂ ਗੋਲੀਆਂ ਚਲਾ ਦਿੱਤੀਆਂ ਗਈਆਂ ਨੇ। ਜੀ ਹਾਂ, ਪੁਲਿਸ ਪਿੱਛਾ ਕਰ ਰਹੀ ਸੀ ਨਸ਼ੇ ਦੀ ਤਸਕਰੀ ਜਿਹੜੇ ਨੌਜਵਾਨ ਇਹ ਕਰ ਰਹੇ ਸੀ, ਤਾਂ ਉਹਨਾਂ ਦੇ ਕੋਲ ਥਾਰ ਗੱਡੀ ਸੀ। ਥਾਰ ਗੱਡੀ ਦੇ ਵਿੱਚ ਉਹ ਜਿਹੜੇ ਡਰੱਗ ਜਿਹੜਾ ਤਸਕਰੀ ਕਰਨ ਆਏ ਸੀ, ਸਪਲਾਈ ਕਰਨ ਆਏ ਸੀ, ਤਾਂ ਪੁਲਿਸ ਨੂੰ ਪਤਾ ਲੱਗਦਾ ਏ, ਤਾਂ ਮੌਕੇ ਤੇ ਹੀ ਪੁਲਿਸ ਪਹੁੰਚਦੀ ਹੈ ਤਾਂ ਨਸ਼ਾ ਤਸਕਰਾਂ ਦੇ ਨਾਲ ਝੜਪ ਹੋ ਜਾਂਦੀ ਹੈ, ਮੁੱਠਭੇੜ ਹੋ ਜਾਂਦੀ ਹੈ। ਨਸ਼ਾ ਤਸਕਰ ਆਪਣੇ ਬਚਾਅ ਦੇ ਲਈ ਗੋਲੀਆਂ ਚਲਾ ਦਿੰਦੇ ਨੇ, ਜਿਸ ਤੋਂ ਬਾਅਦ ਪੁਲਿਸ ਵੀ ਆਪਣੇ ਬਚਾਅ ਦੇ ਲਈ ਗੋਲੀਆਂ ਚਲਾ ਦਿੰਦੇ ਨੇ ਤੇ ਜਿਸ ਤੋਂ ਬਾਅਦ ਨਸ਼ਾ ਤਸਕਰ ਉੱਤੇ ਰਫੂ ਚੱਕਰ ਹੋ ਜਾਂਦੇ ਨੇ, ਗੋਲੀਆਂ ਚਲਾ ਕੇ ਥਾਰ ਗੱਡੀ ਲੈ ਕੇ ਫਰਾਰ ਹੋ ਜਾਂਦੇ ਨੇ ਤੇ ਜਿਹੜੀ ਪੁਲਿਸ ਆ ਉਹ ਹੱਥ ਮਲਦੀ ਰਹਿ ਜਾਂਦੀ ਹੈ। ਮੌਕੇ ਦੀਆਂ ਤਸਵੀਰਾਂ ਆਈਆਂ ਨੇ ਜੋ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਦੱਸ ਦਈਏ, ਤਸਵੀਰਾਂ ਜਿਹੜੀਆਂ ਨੇ ਫਿਰੋਜ਼ਪੁਰ ਤੋਂ ਅੰਮ੍ਰਿਤਸਰੀ ਗੇਟ ਦੇ ਨਜ਼ਦੀਕ ਦੀਆਂ ਨੇ, ਜਿੱਥੇ ਦੋ ਨਸ਼ਾ ਤਸਕਰ ਜਿਹੜੇ ਮੋਟਰਸਾਈਕਲ ਤੇ ਆਏ ਸੀ, ਤਾਂ ਪੁਲਿਸ ਨੂੰ ਪਤਾ ਲੱਗਦਾ ਏ ਤਾਂ ਪੁਲਿਸ ਉਹਨਾਂ ਦਾ ਪਿੱਛਾ ਕਰਦੀ ਹੈ, ਜਿਸ ਤੋਂ ਬਾਅਦ ਇੱਕ ਨਸ਼ਾ ਜਿਹੜਾ ਸਪਲਾਈ ਕਰਨ ਵਾਲਾ ਸੀ, ਜਿਨ੍ਹਾਂ ਨੇ ਆਦਾਨ ਪ੍ਰਦਾਨ ਕਰਨਾ ਸੀਗਾ ਨਸ਼ੇ ਦਾ, ਤਾਂ ਉਹ ਥਾਰ ਗੱਡੀ ਦੇ ਵਿੱਚ ਆਉਂਦਾ। ਤਾਂ ਜਦੋਂ ਇੱਕ ਦੂਜੇ ਤੋਂ ਨਸ਼ਾ ਲੈ ਲੈਂਦੇ ਨੇ ਤਾਂ ਪੁਲਿਸ ਨੂੰ ਛੂਹ ਮਿਲ ਜਾਂਦੀ ਹੈ, ਤਾਂ ਪੁਲਿਸ ਪਿੱਛਾ ਕਰਦੀ ਹੈ, ਤਾਂ ਉਹ ਗੱਡੀ ਭਜਾ ਲੈਂਦੇ ਨੇ, ਮੋਟਰਸਾਈਕਲ ਭਜਾ ਲੈਂਦੇ ਨੇ, ਤਾਂ ਬਚਣ ਦੇ ਲਈ ਪੁਲਿਸ ਦੇ ਮੁਲਾਜ਼ਮਾਂ ਤੇ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ, ਜਿਸ ਤੋਂ ਬਾਅਦ ਉਹ ਗੋਲੀਆਂ ਚਲਾ ਕੇ ਮੌਕੇ ਤੇ ਫਰਾਰ ਹੋ ਜਾਂਦੇ ਨੇ ਤੇ ਪੁਲਿਸ ਹੱਥ ਮਲਦੀ ਰਹਿ ਜਾਂਦੀ ਹੈ। ਦੱਸਦੀ ਪੁਲਿਸ ਦਾ ਜਿਹੜਾ ਇਹ ਤਸਵੀਰਾਂ ਆਈਆਂ ਨੇ, ਦੱਸਦੀ ਕਿ ਫਿਰੋਜ਼ਪੁਰ ਦੇ ਅੰਮ੍ਰਿਤਸਰੀ ਜਿਹੜਾ ਗੇਟ ਆ ਉਸ ਦੇ ਨਜ਼ਦੀਕ ਇਹ ਜਿਹੜੀ ਮੁੱਠਭੇੜ ਹੋਈ ਹੈ, ਜਿੱਥੇ ਨਸ਼ਾ ਤਸਕਰ ਅਤੇ ਪੁਲਿਸ ਆਮੋ ਸਾਹਮਣੇ ਹੋਈ ਹੈ, ਇੱਕ ਦੂਜੇ ਤੇ ਗੋਲੀਬਾਰੀ ਕੀਤੀ ਗਈ ਹੈ ਤੇ ਇਹਨਾਂ ਦੇ ਕੋਲ ਕਾਫੀ ਜਿਹੜਾ ਨਸ਼ਾ ਸੀਗਾ, ਪੁਲਿਸ ਨੇ ਬਰਾਮਦ ਕਰਨਾ ਸੀ, ਸੂਹ ਮਿਲ ਜਾਂਦੀ, ਜਿਸ ਤੋਂ ਬਾਅਦ ਇਹ ਫਰਾਰ ਹੋ ਜਾਂਦੇ ਨੇ ਤੇ ਗੋਲੀਆਂ ਚਲਾ ਦਿੰਦੇ ਨੇ, ਜਿਸ ਦੇ ਵਿੱਚ ਕਾਫੀ ਜਿਹੜਾ ਉੱਥੇ ਹੰਗਾਮਾ ਹੋਇਆ ਤੇ ਪੁਲਿਸ ਜਿਹੜਾ ਆਪਣੀ ਬਚਾਅ ਦੇ ਲਈ ਗੋਲੀ ਚਲਾਉਂਦੀ ਹੈ ਤੇ ਉਹ ਫਰਾਰ ਹੋ ਜਾਂਦੇ ਨੇ ਤੇ ਪੁਲਿਸ ਉਹਨਾਂ ਦੀ ਭਾਲ ਕਰ ਰਹੀ ਹੈ। ਤੇ ਮੌਕੇ ਤੇ ਜਿੰਨੇ ਕੈਮਰੇ ਲੱਗੇ ਹੋਏ ਨੇ ਉਹਨਾਂ ਦੀਆਂ ਤਸਵੀਰਾਂ ਔਰ ਜਿਹੜੀ ਡੀਵੀਡੀ ਆ ਉਹ ਲਈ ਗਈ ਆ, ਖੰਗਾਲੀਆਂ ਜਾ ਰਹੀਆਂ ਨੇ ਤੇ ਇਹਨਾਂ ਦਾ ਪਿੱਛਾ ਕੀਤਾ ਜਾ ਰਿਹਾ, ਪਰ ਪੁਲਿਸ ਦੇ ਹੱਥ ਨੇ ਜਿਹੜੇ ਉਹ ਖਾਲੀ ਰਹਿ ਜਾਂਦੇ ਨੇ। ਤੇ ਇਹ ਤਸਵੀਰਾਂ ਜਿੱਥੇ ਨਸ਼ਾ ਤਸਕਰ ਅਤੇ ਪੰਜਾਬ ਪੁਲਿਸ ਦੀ ਮੁੱਠਭੇੜ ਹੋਈ ਹੈ, ਇਹ ਤਸਵੀਰਾਂ ਜਿਹੜੀਆਂ ਆਈਆਂ ਨੇ, ਇਹ ਤਸਵੀਰਾਂ ਫਿਰੋਜ਼ਪੁਰ ਦੇ ਅੰਮ੍ਰਿਤਸਰ ਦਾ ਜਿਹੜਾ ਗੇਟ ਆ ਉੱਥੋਂ ਦੀਆਂ ਆਈਆਂ ਨੇ, ਜਿੱਥੇ ਪੰਜਾਬ ਪੁਲਿਸ ਅਤੇ ਨਸ਼ਾ ਤਸਕਰ ਆਮੋ ਸਾਹਮਣੇ ਹੋਏ ਨੇ, ਇੱਕ ਦੂਜੇ ਤੇ ਫਾਇਰਿੰਗ ਕੀਤੀ ਗਈ ਤੇ ਨਸ਼ਾ ਤਸਕਰ ਮੌਕੇ ਤੇ ਫਰਾਰ ਹੋ ਗਏ ਨੇ।